ਇਹ ਮਿਲਣੀਆਂ ਦੀ ਰਸਮ ਸ਼ੁਰੂ ਹੋਣ ਜਾ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ ਮਿਲਣੀਆਂ ਪ੍ਰਗਟ ਸਿੰਘ ਦੇ ਵਿਆਹ ਦੀਆਂ। ਤੁਸੀਂ ਸਾਡੇ ਨਾਲ ਬਣੇ ਰਹੋ ਐਂਡ ਤੱਕ। ਆਓ ਜੀ। ਹਾਂਜੀ, ਪਹਿਲਾ ਗਰੁੱਪ। ਹਾਂਜੀ। ਚਲੋ ਜੀ, ਫਾਦਰ ਨਾਲ ਹੋਊ ਪਹਿਲਾਂ ਮਿਲਣੀ। ਚਲੋ ਇੱਥੇ ਹੋ ਅੱਗੇ। ਨਹੀਂ।
ਵੀਰੇ, ਵਿੱਚ ਨਹੀਂ ਲੰਘੋ, ਹੈਲੋ, ਵਿੱਚ ਨਹੀਂ ਲੰਘਣਾ ਹੈਗਾ ਯਾਰ।
ਇੰਨਾ ਸਖਤ ਨਾ ਹੋ ਤੂੰ। ਅੱਛਾ।
ਅਸੀਂ ਸਖਤੀ ਪੂਰੀ ਕਰਦੇ ਹੁੰਦੇ ਆ। ਤੇਰੀ ਮਸ਼ਹੂਰੀ ਆ ਜੂ, ਇਹ 'ਚ ਮਸ਼ਹੂਰੀ ਨਹੀਂ ਆਉਣੀ।
ਠੀਕ ਹੈ।
ਇਹ 'ਚ ਮਸ਼ਹੂਰੀ ਆ ਜੂ, ਇਹ 'ਚ ਮਸ਼ਹੂਰੀ ਨਹੀਂ ਆਉਣੀ ਹੈਗੀ।
ਫਿਰ ਇਹਨੂੰ ਰੱਖ ਕੇ ਛਾਂਪਦੀ ਆ ਜੂ।
ਠੀਕ ਹੈ ਜੀ, ਹੁਣ ਸਾਂਭ ਕਰ ਆ ਫੜਾ ਦਿਓ।
ਆ ਚੱਕ ਲਓ ਜੀ, ਇਹ ਚੱਕ ਲਓ।
ਇੱਕ ਮਿੰਟ, ਅੱਛਾ
ਫੜਾ ਦਿਓ, ਫੜਾ ਦਿਓ ਜੀ।
ਇਹ ਮਾਮਾ ਜੀ ਕਰ ਰਹੇ ਨੇ ਤਿਆਰੀਆਂ, ਸ਼ਾਮ ਪਊਗੀ
ਪਹਿਲਾਂ ਫੋਟੋ ਕਰ ਲਓ, ਕਰ ਲਓ।
ਆ ਬਈ ਜੀ, ਆਪਾਂ ਫੋਟੋ ਕਰ ਲਾਂਗੇ।
ਕਾਕੇ ਦੇ ਪਿਤਾ ਜੀ ਦੇ
ਡੱਬੀ ਫੜਾ ਦਿਓ ਨਾ, ਡੱਬੀ ਫੜਾ ਦਿਓ ਜੀ। ਪਵਾ ਲਾ ਰਿੰਗੂ, ਪਵਾ ਲਾ ਵੀਰੇ, ਰਿੰਗੂ ਪਵਾ ਲਾ।
ਮਿਲਣੀਆਂ ਦੀ ਰਸਮ ਹੈ ਜੀ। ਆਹ ਪਾਤੀ ਪਹਿਲੀ ਉਂਗਲ 'ਚ।
ਹਾਂਜੀ, ਇੱਧਰ ਦੇਖਿਓ ਜੀ, ਥੋੜਾ ਫੇਸ ਟੇਢਾ ਹੀ ਹੋਊਗਾ। ਠੀਕ ਹੈ ਜੀ, ਅੱਗੇ।
ਥੋੜਾ ਲੱਗ ਗਿਆ ਜੀ।
ਸਹੀ ਉਰੇ ਆ ਜਾ, ਸਹੀ ਇੱਧਰ ਆ ਜਾ, ਇੱਥੇ ਖੜ ਜਾ।
ਇੱਧਰ ਪਾਸੇ ਖੜ ਜਾ ਭਾਈ,
ਉੱਧਰ ਖੜ ਜਾ ਜੀ।
ਇੱਧਰ ਖੜੀ ਹੈ ਕੁਲਦੀਪ, ਕੁਲਦੀਪ ਲਿਓ ਜੀ, ਲਿਓ।
ਆਹ ਦੇਖੋ ਵਾਂਡੇ ਕਰਤੇ ਜੀ 50-50 ਰੁਪਏ।
ਕੋਈ ਨਹੀਂ, ਕੋਈ ਨਹੀਂ।
ਆ ਜਾਓ ਜੀ, ਆ ਜਾਓ। ਹੋਰ ਬੁਲਾਓ ਜੀ, ਹੋਰ ਬੁਲਾਓ।
ਬੁਲਾਓ ਜੀ ਅੱਗੇ ਕਿਹਨੂੰ ਬੁਲਾਉਣਾ?
ਮਾਮਾ ਜੀ
ਇੱਧਰ ਆ ਜਾਓ, ਜਿਹਦੀ ਮਿਲਣੀ ਹੋਗੀ ਇੱਧਰ ਆ ਜਾਓ ਜੀ।
ਲਓ ਜੀ ਮਾਮਾ ਜੀ ਦੀਆਂ ਮਿਲਣੀਆਂ। ਇਹ ਪ੍ਰਗਟ ਦੇ ਮਾਮਾ ਜੀ ਆ ਗਏ ਤੇ ਇਧਰੋਂ ਲੜਕੀ ਦੇ
ਤੁਸੀਂ ਇੱਧਰ ਆ ਸਕਦੇ
ਨਾਲ ਹੋ ਜਾ ਵੀਰੇ, ਨਾਲ ਹੋ ਜਾ।
ਮਿਲਣੀ ਦੀ ਰਸਮ ਤੁਸੀਂ ਦੇਖ ਰਹੇ ਹੋ।
ਥੋੜਾ ਉੱਪਰ ਚੱਕਿਓ।
ਹਾਂਜੀ, ਇੱਥੇ ਦੇਖਿਓ ਥੋੜਾ। ਵੀਰੇ, ਇੱਥੇ ਦੇਖਿਓ ਜੀ। ਠੀਕ ਹੈ ਜੀ।
ਚੱਕ ਲਓ ਜੀ।
ਲਓ ਜੀ ਅਗਲਾ
ਇੱਕ ਮਿੰਟ, ਮਾਮੇ
ਆਹ ਸ਼ਖਸੀਅਤਾਂ ਤੁਸੀਂ ਮਿਲਣੀ ਦੀ ਰਸਮ ਦੇ ਉੱਪਰ ਦੇਖ ਰਹੇ ਹੋ, ਜਿਹੜੇ ਮਿਲਣੀ ਦੀ ਰਸਮ ਨੂੰ ਦੇਖ ਰਹੇ ਨੇ।
ਇੱਕ ਨਾ ਕਰਾਵਾਂਗੇ।
ਆਪ ਬੁਲਾਓ ਜੀ, ਕਿਹੜਾ ਹੈ?
ਬੁਲਾਓ ਜੀ,
ਆਪ ਜਿਹੜਾ ਮਰਜ਼ੀ ਬੁਲਾ ਲਓ, ਆਪ ਬੁਲਾਈ ਜਾਓ।
ਇਹਨੂੰ ਆਇਓ ਕਰਾਈ ਜਾਓ ਜੀ, ਕਰਾਈ ਜਾਓ ਕਰਾਈ
ਇੱਕ ਨਾਲੇ ਕਰਾ ਦਿਓ ਜੀ, ਬਾਅਦ ਚ ਰੱਖ ਦਿਓ ਜੀ ਇਕੱਠੇ ਕਰਕੇ।
ਸਤਿ ਸ੍ਰੀ ਅਕਾਲ ਤਾਇਆ ਜੀ। ਲਓ ਜੀ ਤਾਇਆ ਜੀ ਦੀ ਮਿਲਣੀ ਹੋਣ ਜਾ ਰਹੀ ਹੈ।
ਲਓ ਜੀ ਮਾਸੜ,
ਪ੍ਰਗਟ ਸਿੰਘ ਦੇ ਤਾਇਆ ਜੀ ਬਲਦੇਵ ਸਿੰਘ ਜੀ।
ਇੱਧਰ ਨੂੰ ਖੜੋ ਜੀ, ਇੱਧਰ ਨੂੰ, ਇੱਧਰ ਨੂੰ ਆਓ, ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ ਮਾੜਾ ਜੀ।
ਚਲੋ ਆ ਜਾਓ, ਤੁਸੀਂ ਆ ਜਾਓ, ਤੁਸੀਂ ਜਾਂ ਤੁਸੀਂ ਕਰ ਲਓ।
ਲਓ ਜੀ,
ਇਹਦਾ ਲਾਣੇਦਾਰ ਦੀ ਕਰ।
ਆਓ ਜੀ ਆਓ,
ਲਓ
ਹਾਂ, ਆ ਜਾਓ। ਲਾਡੀ ਨੂੰ ਭੇਜ ਦਿਓ, ਲਾਡੀ ਨੂੰ
ਲਾਡੀ ਭੇਜ ਦੋ, ਲਾਡੀ ਖੜਾ ਸੀ ਇੱਥੇ, ਕਾਕੇ ਨੂੰ ਬੁਲਾ ਲਓ।
ਜਾਂ ਕਾਕੇ ਨੂੰ ਬੁਲਾ ਲਓ।
ਹੋਰ ਕਰਾ ਦਿਓ, ਨਹੀਂ ਹੋਰ ਕਰਾ ਦਿਓ ਜੀ, ਨਹੀਂ ਹੋਰ ਕਰਾ ਦਿਓ ਕੋਈ।
ਮੁੰਡਾ ਨਾ ਗਿਆ।
ਅੰਮ੍ਰਿਤ ਨੂੰ ਬੁਲਾ ਲਓ, ਅੰਮ੍ਰਿਤ ਖੜਾ ਸੀ,
ਚੱਲ ਤੁਸੀਂ ਆ ਜਾਓ ਜੀ।
ਤੁਸੀਂ ਉਧਰ ਜਾਓ, ਤੁਸੀਂ ਉਧਰ ਜਾਓ।
ਅੰਮ੍ਰਿਤ ਖੜਾ ਹੈ,
ਹਾਂ
ਨਹੀਂ ਹੋਰ ਕਰਾ ਦਿਓ।
ਉਹ ਇੰਨੇ ਖੜੀ ਨਹੀਂ।
ਹਾਂ, ਉਹ ਆ ਗਿਆ।
ਆ ਧਰ।
ਲਓ ਜੀ ਲਓ। ਉਹ ਨਹੀਂ ਉਹਦਾ ਕਿਹੜਾ ਬੰਦਾ? ਆ ਗਿਆ ਚਾਚਾ। ਉਹ ਆ ਗਿਆ, ਆ ਗਿਆ, ਆ ਗਿਆ। ਲਾਡੀ ਆ ਜਾ।
ਉਹ ਤੁਰਿਆ ਯਾਰ।
ਫੇਰ ਪਿੱਛੇ ਮੁੜ ਗਿਆ ਲੈ, ਸਾਹਮਣੇ ਜਾ ਉੱਧਰ।
ਥੋੜਾ ਨਾਲ ਹੋ ਜਾਓ ਲਾਡੀ ਵੀਰੇ।
ਐ
ਬਾਪੂ ਜੀ ਨਾਲ। ਵੀਰੇ ਕੱਟ ਮਾਰਿਓ।
ਉਧਰ ਕੁੜੀ ਦਾ ਤਾਇਆ ਹੀ ਆ ਉਹ।
ਹਾਂਜੀ, ਲੈ ਇੱਧਰ ਨੂੰ ਹੋ ਜਾਂਦੀ।
ਬਸ ਠੀਕ ਹੈ, ਇੱਧਰ ਦੇਖਿਓ ਵੀਰੇ।
ਹੋਰ ਆਪਾਂ ਨੂੰ ਬੁਲਾਉਣਗੇ ਇਹ ਪਹਿਲਾਂ ਹੀ ਇੱਜ਼ਤ ਹੈ ਮੌਜੇ ਖੋਲੀ ਜਾ।
ਇੱਧਰ ਆਇਓ ਬਾਪੂ ਜੀ। ਵੀਰੇ ਇੱਥੇ ਦੇਖੋ ਜੀ। ਠੀਕ ਹੈ ਜੀ, ਚਲੋ।
ਆ ਚੱਕ ਲਓ ਜੀ ਪੈ ਚੱਕ।
ਇੱਕ ਮਿੰਟ, ਉਹਨੂੰ ਦੇ ਦਿੰਦੇ।
ਕੋਈ ਗੱਲ ਨਹੀਂ।
ਆ ਜਾ, ਚਲੋ ਜੀ, ਆ ਜਾਓ।
ਲਓ ਜੀ, ਚਾਚਾ ਜੀ ਆ ਗਏ।
ਲਓ ਜੀ, ਆਓ ਜੀ। ਮੈਂ ਵੀਰੇ ਨੂੰ ਬੁਲਾ ਸਾਹਮਣੇ ਹੋ ਜੀ। ਲੈ ਜੀ, ਇੱਧਰ ਖੜੀ, ਇੱਧਰ ਫੜਾ ਜੀ।
ਆ ਆ ਵਾਂਡਾ ਫੜ ਲਓ ਜੀ ਪਹਿਲਾਂ।
ਵਾਂਡਾ ਫੜ ਲਓ ਪਹਿਲਾਂ ਵੀਰੇ, ਕੱਟ ਕਰਿਓ।
ਚਾਚਾ ਜੀ ਦੀ ਚਾਚਾ ਜੀ ਨਾਲ ਮਿਲਣੀ ਹੈ ਜੀ, ਸਿੰਦਰ ਸਿੰਘ ਜੀ।
ਦੇਖਿਓ ਜੀ, ਇੱਧਰ ਦੇਖਿਓ ਜੀ। ਬਾਪੂ ਜੀ ਇੱਥੇ ਦੇਖੋ, ਵੀਰੇ ਇੱਥੇ ਦੇਖਿਓ ਜੀ। ਠੀਕ ਹੈ ਜੀ।
ਆ ਚੱਕ ਲਓ ਜੀ।
ਲਓ ਜੀ, ਹੁਣ ਮੈਂ ਤੁਹਾਡਾ ਆਪਣਾ ਸੋਹਣ। ਆਓ ਜੀ, welcome.
ਲਓ ਜੀ, ਆਓ।
ਆਓ, ਕਿਹੜਾ ਆਉਂਦਾ ਮੇਰੇ ਨਾਲ?
ਹਾਂ, ਲਓ ਆ ਵੀ ਫੜ ਦੇ, ਚੱਕ।
ਆਓ, ਕਿਹੜਾ ਆਉਂਦਾ?
ਯਾਰ, ਚੱਕ ਬਈ।
ਇੱਧਰ ਦੀ।
ਲਓ ਜੀ।
ਗ੍ਰਿਪ ਕਰ ਲਓ, ਗ੍ਰਿਪ ਕਰ ਲਓ। ਬਾਪੂ ਜੀ ਇੱਧਰ ਆ ਜਾਓ ਜੀ।
ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਵੀਰੇ ਦੇਖਿਓ ਸਾਹਮਣੇ।
ਹੋ ਗਈ, ਆ ਚੱਕ।
ਇਹ this is mine.
ਲਿਓ ਜੀ।
ਇੱਕ ਮਿੰਟ ਵੀਰੇ, ਸਮਝਿਆ ਕਰ ਗੱਲ ਨੂੰ। ਹਲੋ ਬੀਬੀ।
ਆ ਫੜ ਲਓ ਭਾਈ।
ਖੜ ਜਾ।
ਹਾਂਜੀ, ਦੇਖੋ ਸਾਹਮਣੇ।
ਓਕੇ, thank you.
ਆਓ ਜੀ।
ਲਓ ਜੀ, ਬੇਅੰਤ ਸਿੰਘ, ਚਾਚਾ ਜੀ ਦਾ ਬੇਟਾ।
ਸਰਦਾਰ ਬੇਅੰਤ ਸਿੰਘ। ਹਾਂਜੀ ਵੀਰੇ, ਗ੍ਰਿਪ ਕਰ ਲਓ।
ਤੇ ਨਾਲ ਇਹ ਇਹ ਕੀ ਲੱਗਦੇ ਨੇ ਜੀ?
ਵੀਰੇ ਇੱਧਰ ਦੇਖੋ। ਥੋੜਾ ਫੇਸ ਵੀਰੇ ਫੇਸ ਇੱਧਰ ਨੂੰ ਕਰ ਲਓ।
ਭਰਾ ਨੇ, ਹਾਂਜੀ। ਇੱਧਰ ਕਾਕੇ ਦੇ ਭਰਾ ਤੇ ਲੜਕੀ ਦੇ ਭਰਾ ਦੀ ਮਿਲਣੀ ਹੈ।
ਠੀਕ ਹੈ ਜੀ, ਹਾਂਜੀ।
ਫੋਟੋ
ਹੋਰ ਹਾਂ
ਆ ਜਾਓ ਫੁੱਫੜ ਜੀ। ਤਾਂ ਹੀ ਆਣੀ ਹੋ ਗਈ, ਹੋ ਗਈ ਨਹੀਂ ਕਾਲੀ ਕਰਦੀ।
ਫੁੱਫੜ ਆਓ ਜੀ।
ਆਓ ਜੀ, ਕਾਕਾ ਜੀ ਦੇ ਫੁੱਫੜ ਸਰਦਾਰ ਦਲੀਪ ਸਿੰਘ ਜੀ ਆ ਗਏ।
ਚਲੋ ਉਹ ਤਾਂ ਆਏ ਆ ਵੀ ਜਿਹੜਾ ਮਰਜ਼ੀ ਆ ਗਿਆ ਕਰਾ ਕੇ। ਚਲੋ ਆਓ ਯਾਰ।
ਦੇਖੋ ਜੀ, ਧੱਕਾ ਕਰਦੇ ਹੋਏ, ਧੱਕਾ।
ਇੰਨਾ ਧੱਕਾ ਨਾ ਕਰੋ ਬਈ। ਥੋੜਾ ਨਾਲ ਨੂੰ ਹੋ ਜਾਓ ਜੀ।
ਨਾਲ ਨੂੰ ਹੋ ਜਾਓ ਜੀ।
ਵੀਰੇ ਤੁਸੀਂ ਹੋ ਜਾਓ ਬਸ ਇੱਥੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਦੇਖਿਓ ਸਾਹਮਣੇ। ਠੀਕ ਹੈ ਜੀ।
ਫੁੱਫੜ ਜੀ ਚਲੋ, ਫੁੱਫੜ ਜੀ।
ਫੁੱਫੜ ਵਰਸਸ ਫੁੱਫੜ।
ਜੀ ਹੈ।
ਆਜੋ ਆਜੋ, ਇੱਧਰ ਆਜੋ ਜੀ, ਆਜੋ ਜੀ, ਆਜੋ ਇੱਧਰ।
ਇਹਨਾਂ ਨੂੰ ਉਰੇ ਲਵੇ ਲਾ ਕੇ ਰੱਖੋ ਤੁਸੀਂ।
ਹੋਰ ਵੀ ਰਹਿੰਦਾ ਕੋਈ? ਮਾਸੜ। ਹਾਂ, ਦੋ ਇੱਕ ਹੈ। ਫਿਰ ਇਹਨਾਂ ਦੋ ਬੰਦੇ ਨੂੰ ਕਹਿ ਦੇਣ ਤਿਆਰ ਕਰੋ।
ਇਕੱਠੇ ਕਰਾ ਕੇ ਦੋ ਦੀ ਇਕੱਠੇ ਕਰਾ ਕੇ।
ਦੋ ਬੰਦੇ ਹੋਰ ਕਰ ਲਓ। ਮਾਸੜ ਨੇ ਦੋ, ਹਾਂ ਹਨਾ। ਹੋਰ ਵੀ ਹੈ ਕੋਈ? ਹੋਰ ਕੌਣ?
ਹਾਂਜੀ, ਦੇਖਿਓ ਸਾਹਮਣੇ, ਤੁਸੀਂ ਥੋੜਾ ਜਿਹਾ ਅੱਗੇ ਹੋ ਜਾਓ ਬਸ। ਠੀਕ ਹੈ ਜੀ। ਵੀਰੇ ਦੇਖਿਓ ਸਾਹਮਣੇ ਜੀ। ਇੱਧਰ ਦੇਖੋ ਜੀ, ਇੱਧਰ ਦੇਖੋ।
ਚਲੋ ਲਿਆਓ ਮਾਸੜ। ਆਓ ਜੀ। ਚਲੋ ਮਾਸੜ, ਮਾਸੜ।
ਥੋੜਾ ਇੱਧਰ ਨੂੰ ਕੰਬਲ ਸਹੀ ਕਰ ਲਓ ਵੀਰੇ ਤੁਸੀਂ। ਹਾਂ ਬਸ ਠੀਕ ਹੈ, ਗ੍ਰਿਪ ਕਰ ਲਓ ਬਾਪੂ ਜੀ। ਬਾਪੂ ਜੀ ਪਿੱਛੋਂ ਇੱਧਰ ਆ ਜਾਓ। ਹਾਂਜੀ ਬਾਪੂ ਜੀ ਇੱਥੇ, ਵੀਰੇ ਇੱਧਰ ਦੇਖਿਓ। ਠੀਕ ਹੈ ਜੀ।
ਦੱਸੋ ਹੋਰ ਕੌਣ? ਚੱਲ ਮਨਪ੍ਰੀਤ।
ਕਰ ਲਓ ਵੀਰੇ, ਕੰਬਲ ਫੜ ਲਓ, ਥੋੜਾ ਗ੍ਰਿਪ ਕਰ ਲਓ, ਇੱਕ ਦਿਨ ਜੱਫੀ ਪਾ ਲਓ। ਹਾਂ ਵੀਰੇ, ਅੱਗੇ ਨੂੰ ਆ ਜਾਓ ਤੁਸੀਂ। ਬਾਪੂ ਜੀ ਮਾੜਾ ਇੱਧਰ ਆ ਜਾਓ ਜੀ। ਬਾਪੂ ਜੀ ਮਾੜਾ ਪਿੱਛੇ ਕਿਉਂ ਜੀ, ਆ ਪਿੱਛੇ ਕਿਉਂ ਮਾੜਾ, ਉਹ ਆਉਂਦੇ ਨੇ। ਹਾਂਜੀ, ਇੱਧਰ ਆ ਜਾਓ ਵੀਰੇ। ਦੇਖਿਓ ਇੱਧਰ ਦੇਖਿਓ ਤੁਸੀਂ ਵੀਰੇ, ਕੰਬਲ ਚੱਕੋ ਥੋੜਾ ਜਿਹਾ। ਬਸ ਠੀਕ ਹੈ ਵੀਰੇ।
ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ, ਇੱਧਰ ਦੇਖਿਓ ਵੀਰੇ, ਇੱਧਰ ਦੇਖਿਓ। ਠੀਕ ਹੈ ਜੀ, ਚਲੋ ਜੀ।
ਉਹ ਦੱਸੋ ਜੀ, ਲਿਆਓ।
ਸਤਨਾਮ ਭੇਜੀ ਉਹਨੂੰ।
ਆਓ ਭਾਈ, ਲਿਆਓ ਬਈ।
ਇਹਨੂੰ ਬੰਦੇ ਨੂੰ ਭੇਜ। ਆ ਜਾ, ਆ ਜਾ ਬੱਲ।
ਥੋੜਾ ਨਾਲ ਨੂੰ ਵੀਰੇ ਗ੍ਰਿਪ ਕਰ ਲਓ, ਵੀਰੇ ਨੂੰ ਗ੍ਰਿਪ ਕਰ ਲਓ ਦੋ ਜਣੇ। ਹਾਂਜੀ ਵੀਰੇ, ਦੇਖਿਓ ਸਾਹਮਣੇ, ਪਿੰਡ ਡਾਊਨ ਰੱਖੋ ਥੋੜੀ ਜਿਹੀ।
ਕੁਲਵਿੰਦਰ ਆਏਗਾ ਇੱਥੇ।
ਠੀਕ ਹੈ ਵੀਰੇ।
ਕੋਲੇ ਮਾਰ ਲਾ ਫਿਰ।
ਅੱਛਾ।